ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਹੋ? ਅਸੀਂ ਅੱਜ ਰਸੋਈ ਦੀ ਸਫਾਈ ਕਰਨ ਲੱਗੇ ਆ। ਡੱਬੇ ਡੁੱਬੇ ਬਾਹਰ ਕੱਢੇ ਆ। ਹਾਂਜੀ, ਤੇ ਫਤਿਹ ਸਿੰਘ, ਆਹੋ, ਇਹ ਦਾਲਾਂ ਅਸੀਂ ਸੁੱਕਣੇ ਪਾ ਤੀਆਂ। ਇੱਧਰ ਰਸੋਈ 'ਚੋਂ ਅਸੀਂ ਸਾਰੇ ਡੱਬੇ ਕੱਢ ਲਏ ਆ ਬਾਹਰ, ਤੇ ਹੁਣ ਅਸੀਂ ਇਹਨਾਂ ਨੂੰ ਡੱਬਿਆਂ ਨੂੰ ਮਾਂਜਣਾ। ਤੇ ਬੱਚੇ ਉੱਧਰ ਖੇਡਣ ਡਏ ਆ, ਗੁਰਫਤਿਹ, ਜਪਨਜੀਤ। ਇਹ ਅਸੀਂ ਡੱਬੇ ਸਾਫ਼ ਕਰ ਕਰਕੇ ਇੱਥੇ ਰੱਖਣ ਡਏ ਆ। ਮਾਤਾ ਸਾਡੀ ਇੱਧਰ ਸਾਫ਼ ਕਰਨ ਡਈ ਆ ਡੱਬੇ। ਤੇ ਅੱਜ ਧੁੱਪ ਲੱਗੀ, ਅਸੀਂ ਸੋਚਿਆ ਚਲੋ ਅੱਜ ਰਸੋਈ ਦੀ ਸਫਾਈ ਕਰ ਲਈਏ। ਹਾਂਜੀ। ਜੱਪ, ਜੱਪ, ਆਹ ਸਾਰੇ ਕਰ ਲਏ ਆ ਸਾਫ਼? ਹੈਂ? ਜੱਪ ਲੈ, ਇੱਧਰੋਂ ਲੈ ਲੈ ਕੇ ਬੀਬੀ ਕੋਲੋਂ ਫੜ ਕੇ ਤੇ ਰੱਖੀ ਜਾ।
ਮਸ਼ੀਨ ਹੈ ਭਾਂਡੇ ਵਾਲੀ।
ਆਹੋ।
ਮਸ਼ੀਨ ਨਾਲ ਗੋਡੇ ਚਲ ਗਈ ਹੁਣ, ਨਹੀਂ ਰਹੀ ਮਸ਼ੀਨ। ਹੁਣ ਆਪੂ ਹੀ ਕਰੇ ਕਰੋ, ਹੁਣ ਕਿਹਦਾ ਹੋਣਾ ਹੈ? ਕਰ ਲਿਆ ਕਰੋ ਭਾਈ, ਚੰਗਾ ਮਾੜਾ।
ਚਲੋ। ਕਰ ਹੀ ਹੋ ਹੀ ਜਾਣਾ ਹੈ, ਕੰਮ ਤੇ ਹੋ ਹੀ ਜਾਂਦਾ ਹੈ। ਹਾਂ, ਕੰਮ ਤੇ ਕਰ ਹੀ ਲੈਣਾ ਕਰਨਾ ਹੈ। ਅੱਜ ਧੁੱਪ ਲੱਗੀ ਇਹਨੇ ਤੇ ਕੱਲ੍ਹ ਤੇ ਬੱਦਲ ਹੀ, ਕੱਲ੍ਹ ਅਸੀਂ ਤਾਂ ਨਹੀਂ ਕੀਤੇ।
ਇਹ ਬੜਾ ਖਪਾਂਦਾ ਹੁਣ ਟਿੱਡਾ ਜਿਹਾ।
ਫਤਿਹ।
ਰੱਸੀ ਪਾ ਸੀ।
ਫਤਿਹ ਛੱਡੋ, ਛੱਡ ਦੋ। ਹੁਣ ਅਸੀਂ ਨਾ ਡੱਬੇ ਡੁੱਬੇ ਸਾਫ਼ ਕਰਕੇ ਤੇ ਜਿੱਲੇ ਰਸੋਈ ਤੇ ਚਿੰਨੇ ਆ, ਫਿਰ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ। ਫਿਰ ਦੇਖਿਓ ਸਾਡੀ ਰਸੋਈ ਦੀ ਸਫਾਈ ਵਧੀਆ ਲੱਗੀ ਹੈ ਤੁਹਾਨੂੰ।
ਮੈਂ ਬਸ ਮੈਂ ਹੀ।
ਹੁਣ ਗਰਮੀ ਬਹੁਤ ਹੋ ਗਈ ਆ, ਹੁਣ ਮੈਂ
ਲਾਸਟ ਵਾਲਾ ਪਾ ਦੇ।
ਮੈਂ ਪੁੱਤ ਗਾਈਂ ਬੰਨ੍ਹ ਕੇ ਆਵਾਂ, ਗਾਈਂ ਧੁੱਪੇ, ਧੁੱਪ ਬੜੀ ਆ, ਗਾਈਂ ਨੂੰ ਧੁੱਪ ਲੱਗਣ ਡਈ ਹੋਣੀ ਆ। ਮੈਂ ਗਾਈਂ ਬੰਨ੍ਹ ਕੇ ਆਈ। ਫਤਿਹ ਨੂੰ ਫੜ, ਫਤਿਹ ਮੇਰੇ ਮਗਰ ਆਣ ਡਿਆ ਵੇ। ਫਤਿਹ, ਤੂੰ ਕੀ ਇੱਥੇ ਜਾਣਾ ਹੈ? ਚੱਪਲ ਪਾਓ ਫਿਰ, ਚੱਪਲ, ਚੱਪਲ ਪਾਓ ਫਿਰ। ਗਾਈ ਨੂੰ ਹੁਣ ਪਾਣੀ ਡਾਹਣਾ, ਪਾਣੀ ਡਾਹ ਕੇ ਤੇ ਫਿਰ ਛਾਵੇਂ ਬੰਨ੍ਹ ਜਾਣਾ ਇਹਨੂੰ। ਆ ਜਾ, ਆ ਜਾ ਫਤਿਹ, ਆ ਜਾ। ਫਤਿਹ ਮੇਰੇ ਨਾਲ ਹੀ ਆਇਆ। ਆ ਜਾ, ਆ ਜਾ, ਆ ਜਾ। ਫਤਿਹ ਨੂੰ ਮੈਂ ਕਿਹਾ ਘਰ ਰੁਕੇਗਾ ਜੱਪ ਕੋਲੋਂ ਤੇ ਰੁਕਦਾ ਹੀ ਨਹੀਂ। ਫਤਿਹ ਸਾਡੇ ਨੂੰ ਭੁੱਖ ਲੱਗੀ ਆ, ਫਤਿਹ ਹੁਣ ਦੁੱਧ ਪੀਣ ਡਿਆ। ਫਤਿਹ ਕੋਈ ਕੰਮ ਹੀ ਨਹੀਂ ਕਰਨ ਦਿੰਦਾ ਸਾਨੂੰ। ਝਟਪਟ ਪਾਣੀ 'ਚ ਜਾਣ ਡਿਆ ਸੀ। ਮੈਂ ਕਿਹਾ ਡੱਬੇ ਸਾਫ਼ ਕਰ ਲੈਂਦੇ ਆ। ਫਤਿਹ ਸਿੰਘ ਸਾਡਾ ਜਿਹੜਾ ਨਾ, ਇਹ ਬੜਾ ਕੰਮ ਕਰਦਾ, ਝੱਟ ਪਾਣੀ 'ਚ ਵੜਨ ਡਿਆ। ਹਾਂਜੀ। ਤੇ ਫਤਿਹ ਸਿੰਘ, ਜੱਪ ਚਲ ਗਈ ਉੱਧਰ ਤੇ ਫਤਿਹ ਰੋਣ ਡਿਆ ਵਾ ਵੀ ਮੈਂ ਦੀਦੀ ਕੋਲ ਜਾਣਾ, ਉਹ ਖੇਡਣ ਚਲ ਗਈ ਬੱਚਿਆਂ ਨਾਲ। ਤੇ ਮਾਤਾ ਉਹ ਲੱਗੀ ਆ ਡੱਬੇ ਸਾਫ਼ ਕਰਨ। ਮਾਤਾ ਨੇ ਸਾਫ਼ ਕੀਤੇ ਆ, ਧੋਤੇ ਆ, ਮੈਂ ਸੁੱਕਣੇ।